ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਇਹ ਮੈਂ ਇੱਕ ਬੱਚੇ ਦਾ ਸਵੈਟਰ ਬਣਾ ਰਹੀ ਹਾਂ। ਇਹਦਾ ਮੈਂ ਗਲਾ ਬਣਾ ਕੇ ਤਿਆਰ ਕੀਤਾ ਵਾ, ਵੀ ਨੈਕ ਵਾ ਇਹਦੀ। ਇਹਦਾ ਮੈਂ ਤੁਹਾਨੂੰ ਦੱਸਾਂਗੀ ਕਿ ਡਬਲ ਬਾਰਡਰ ਕਿਵੇਂ ਕੀਤਾ ਜਾਂਦਾ ਵਾ। ਜਿਵੇਂ ਬਾਜ਼ਾਰੀ ਕੋਟੀਆਂ ਦਾ ਡਬਲ ਬਾਰਡਰ ਆਉਂਦਾ ਗਲੇ ਦਾ, ਉਸੇ ਤਰ੍ਹਾਂ ਅਸੀਂ ਇਹਨੂੰ ਕਰਾਂਗੇ। ਅੱਜ ਮੈਂ ਤੁਹਾਨੂੰ ਇਹ ਦੱਸਾਂਗੀ। ਇਹਦੇ ਵਿੱਚ ਤੁਹਾਨੂੰ ਮੈਂ ਗਲਾ ਬਣਾਉਣਾ ਨਹੀਂ ਦੱਸਿਆ, ਨਾ ਹੀ ਮੈਂ ਕੁੰਡੇ ਚੁੱਕਣ ਬਾਰੇ ਕੁਛ ਦੱਸਿਆ ਵਾ। ਇਹਦਾ ਮੈਂ ਤੁਹਾਨੂੰ ਬਾਰਡਰ ਕਿਵੇਂ ਡਬਲ ਕੀਤਾ ਜਾਂਦਾ ਉਹ ਦੱਸਾਂਗੀ। ਆ ਵੇਖੋ, ਇਹਦੀ ਵੀ ਨੈਕ ਬਣੀ ਆ। ਇਹ ਮੈਂ 6 ਸਲਾਈਆਂ ਇਹਦੀਆਂ ਬਣਾ ਲਈਆਂ, ਮੈਨੂੰ 6 ਸਲਾਈਆਂ ਹੀ ਚਾਹੀਦੀਆਂ ਸੀ, ਮੈਂ ਓਨੀਆਂ ਸਲਾਈਆਂ ਇਹਦੀਆਂ ਬਣਾ ਲਈਆਂ ਵਾ। ਤੁਹਾਨੂੰ ਜਿੰਨੀ ਵੀ ਜ਼ਰੂਰਤ ਹੋਵੇ ਤੁਸੀਂ ਓਨੀਆਂ ਸਲਾਈਆਂ ਬਣਾ ਸਕਦੇ ਹੋ। ਇਹਦੇ ਜਿਹੜੇ ਕੁੰਡੇ ਮੈਂ ਇੱਥੋਂ ਚੁੱਕਣੇ ਸ਼ੁਰੂ ਕੀਤੇ ਸੀ, ਇੱਥੋਂ ਚੁੱਕਦੇ ਹੋਏ ਇਸ ਸਾਈਡ ਨੂੰ ਗਏ, ਇੱਥੋਂ ਪਹਿਲੀ ਸਿਲਾਈ ਬਣਾਉਣੀ ਸ਼ੁਰੂ ਕੀਤੀ। ਪਹਿਲੀ ਸਿਲਾਈ ਸਾਡੀ ਇੱਥੋਂ ਸ਼ੁਰੂ ਹੋਈ ਇਸ ਤਰੀਕੇ ਨਾਲ, ਫਿਰ ਇੱਥੇ ਆਣ ਕੇ ਪਹਿਲੀ ਸਿਲਾਈ ਖਤਮ ਹੋ ਗਈ, ਇੱਥੋਂ ਫਿਰ ਦੂਸਰੀ ਸਿਲਾਈ ਸ਼ੁਰੂ ਹੋ ਗਈ। ਹੁਣ ਇਹ ਵੇਖੋ, ਮੈਂ ਬਣਾ ਕੇ ਕੰਪਲੀਟ ਕਰ ਲਿਆ ਵਾ। ਇੱਥੋਂ ਹੀ ਸਾਡੀ ਪਹਿਲੀ ਸਿਲਾਈ ਸ਼ੁਰੂ ਹੋਈ, ਇੱਥੋਂ ਹੀ ਤਾਂ ਆਪਾਂ ਡਬਲ ਬਾਰਡਰ ਕਿਵੇਂ ਕੀਤਾ ਜਾਂਦਾ ਮੈਂ ਤੁਹਾਨੂੰ ਉਹ ਦੱਸਾਂਗੀ। ਆਹ ਵੇਖੋ, ਸਾਡੇ ਕੋਲ ਸਿੱਧਾ ਕੁੰਡਾ ਵਾ। ਇਹ 6 ਸਲਾਈਆਂ ਬਣਾ ਲਈਆਂ, 3 ਸਲਾਈਆਂ ਮੈਂ ਡਬਲ ਬਾਰਡਰ ਦੀਆਂ ਬਣਾਵਾਂਗੀ। ਚੌਥੀ ਸਿਲਾਈ ਤੇ ਇਹਨੂੰ ਸੂਈ ਨਾਲ ਕਿਵੇਂ ਬੰਦ ਕੀਤਾ ਜਾਂਦਾ ਉਹ ਤੁਹਾਨੂੰ ਦੱਸਾਂਗੀ। ਜਿਹੜਾ ਸਿੱਧਾ ਕੁੰਡਾ ਉਹਨੂੰ ਸਿੱਧਾ ਬਣਾਉਣਾ। ਸਿੱਧੇ ਕੁੰਡੇ ਨੂੰ ਸਿੱਧਾ ਬਣਾ ਲਿਆ, ਧਾਗਾ ਆਪਣੇ ਵੱਲ ਨੂੰ ਕਰਨਾ। ਜਿਹੜਾ ਪੁੱਠਾ ਕੁੰਡਾ ਉਹਨੂੰ ਬਣਾਉਣਾ ਨਹੀਂ, ਉਹਨੂੰ ਬਿਨਾਂ ਬਣਾਏ ਐਸੇ ਤਰ੍ਹਾਂ ਲਾਹ ਲੈਣਾ। ਧਾਗਾ ਆਪਣੇ ਵੱਲ ਹੀ ਰੱਖਣਾ, ਫਿਰ ਧਾਗੇ ਨੂੰ ਬਾਹਰ ਨੂੰ ਕਰ ਦੇਣਾ। ਜਿਹੜਾ ਸਿੱਧਾ ਕੁੰਡਾ ਉਹਨੂੰ ਬਣਾ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਪੁੱਠੇ ਕੁੰਡੇ ਨੂੰ ਬਣਾਉਣਾ ਨਹੀਂ, ਇਹਨੂੰ ਬਿਨਾਂ ਬਣਾਏ ਹੀ ਲਾਹ ਲੈਣਾ। ਸਿੱਧੇ ਕੁੰਡੇ ਨੂੰ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਪੁੱਠੇ ਕੁੰਡੇ ਨੂੰ ਬਿਨਾਂ ਬਣਾਏ ਲਾਹੁਣਾ, ਧਾਗਾ ਬਾਹਰ ਨੂੰ ਕਰਨਾ, ਸਿੱਧੇ ਕੁੰਡੇ ਨੂੰ ਬਣਾ ਲੈਣਾ। ਇਹ ਗਲੇ ਦਾ ਡਬਲ ਬਾਰਡਰ ਕਿਵੇਂ ਬਣਾਇਆ ਜਾਂਦਾ ਇਹ ਮੈਂ ਤੁਹਾਨੂੰ ਦੱਸ ਰਹੀ ਹਾਂ। ਜਦੋਂ ਅਸੀਂ ਗਲਾ ਬਣਾਉਂਦੇ ਹਾਂ, ਸਿੱਧਾ ਕੁੰਡਾ ਸਿੱਧਾ ਬਣਾਉਂਦੇ ਹਾਂ, ਪੁੱਠਾ ਕੁੰਡਾ ਪੁੱਠਾ। ਇਹਦੇ ਵਿੱਚ ਸਿੱਧੇ ਕੁੰਡੇ ਨੂੰ ਸਿੱਧਾ ਬਣਾਉਣਾ, ਧਾਗਾ ਆਪਣੇ ਵੱਲ ਰੱਖ ਕੇ ਪੁੱਠੇ ਕੁੰਡੇ ਨੂੰ ਬਿਨਾਂ ਬਣਾਏ ਲਾਹੁਣਾ। ਸਿੱਧਾ ਕੁੰਡਾ ਬਣਾ ਲਿਆ, ਧਾਗਾ ਆਪਣੇ ਵੱਲ ਕਰਨਾ, ਪੁੱਠੇ ਕੁੰਡੇ ਨੂੰ ਐਸੇ ਤਰ੍ਹਾਂ ਲਾਹ ਲੈਣਾ, ਧਾਗਾ ਫਿਰ ਬਾਹਰ ਨੂੰ ਕਰਨਾ। ਸਿੱਧੇ ਕੁੰਡੇ ਨੂੰ ਸਿੱਧਾ ਬਣਾ ਲੈਣਾ, ਧਾਗਾ ਆਪਣੇ ਵੱਲ ਕਰਨਾ, ਪੁੱਠੇ ਕੁੰਡੇ ਨੂੰ ਐਸੇ ਤਰ੍ਹਾਂ ਹੀ ਲਾਹ ਲੈਣਾ, ਇਹਨੂੰ ਬਣਾਉਣਾ ਨਹੀਂ। ਜੇ ਇਹਨੂੰ ਤੁਸੀਂ ਬਣਾ ਲਿਆ, ਤੁਹਾਡਾ ਜਿਹੜਾ ਡਬਲ ਬਾਰਡਰ ਵਾਲਾ ਗਲਾ ਵਾ ਇਹ ਸਾਰਾ ਹੀ ਖਰਾਬ ਹੋ ਜਾਣਾ, ਇਹ ਬਣਨਾ ਨਹੀਂ। ਸਿੱਧੇ ਕੁੰਡੇ ਨੂੰ ਸਿੱਧਾ ਬਣਾਉਣਾ, ਪੁੱਠੇ ਕੁੰਡੇ ਨੂੰ ਬਿਨਾਂ ਬਣਾਏ ਲਾਹੁਣਾ। ਸਿੱਧੇ ਕੁੰਡੇ ਨੂੰ ਸਿੱਧਾ ਬਣਾ ਲੈਣਾ, ਪੁੱਠੇ ਕੁੰਡੇ ਨੂੰ ਬਿਨਾਂ ਬਣਾਏ ਲਾਹ ਲੈਣਾ।
ਅਗਲੀ ਸਿਲਾਈ ਤੇ ਆ ਗਏ। ਇਹ ਪੁੱਠਾ ਕੁੰਡਾ ਬਿਨਾਂ ਬਣਾਏ ਲਾਹਿਆ ਸੀ, ਅੱਗੇ ਸਿੱਧਾ ਕੁੰਡਾ ਵਾ। ਸਿੱਧੇ ਕੁੰਡੇ ਨੂੰ ਸਿੱਧਾ ਬਣਾ ਲੈਣਾ। ਧਾਗਾ ਆਪਣੇ ਵੱਲ ਨੂੰ ਕਰਨਾ, ਪੁੱਠੇ ਕੁੰਡੇ ਨੂੰ ਬਿਨਾਂ ਬਣਾਏ ਲਾਹ ਲੈਣਾ। ਇਹਨੂੰ ਬਣਾਉਣਾ ਨਹੀਂ, ਧਾਗਾ ਆਪਣੇ ਵੱਲ ਹੀ ਰੱਖਣਾ। ਅੱਗੇ ਧਾਗਾ ਬਾਹਰ ਨੂੰ ਕਰਨਾ, ਸਿੱਧਾ ਕੁੰਡਾ ਸਿੱਧਾ ਬਣਾ ਲੈਣਾ। ਧਾਗਾ ਆਪਣੇ ਵੱਲ ਕਰਨਾ, ਪੁੱਠੇ ਕੁੰਡੇ ਨੂੰ ਬਿਨਾਂ ਬਣਾਏ ਲਾਹ ਲੈਣਾ। ਸਿੱਧੇ ਕੁੰਡੇ ਨੂੰ ਸਿੱਧਾ ਬਣਾਉਣਾ, ਫਿਰ ਧਾਗਾ ਆਪਣੇ ਵੱਲ ਕਰਨਾ, ਪੁੱਠੇ ਕੁੰਡੇ ਨੂੰ ਬਣਾਉਣਾ ਨਹੀਂ, ਇਹਨੂੰ ਐਸੇ ਤਰ੍ਹਾਂ ਹੀ ਲਾਹੁਣਾ, ਧਾਗਾ ਬਾਹਰ ਨੂੰ ਕਰਨਾ, ਸਿੱਧੇ ਕੁੰਡੇ ਨੂੰ ਬਣਾ ਲੈਣਾ। ਇਹ ਵੀ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਉਣੀ। ਇਹ ਮੈਂ ਇੱਥੋਂ ਤੱਕ ਬਣਾ ਕੇ ਗਲੇ ਦਾ ਕੁੰਡਾ ਆਉਂਦਾ ਉੱਥੇ ਮੈਂ ਤੁਹਾਨੂੰ ਦਿਖਾਉਣੀ ਆ। ਸਿੱਧੇ ਕੁੰਡੇ ਨੂੰ ਬਣਾਉਣਾ, ਪੁੱਠੇ ਕੁੰਡੇ ਨੂੰ ਧਾਗਾ ਆਪਣੇ ਵੱਲ ਕਰਕੇ ਬਿਨਾਂ ਬਣਾਏ ਲਾਹੁਣਾ। ਆਹ ਵੇਖੋ, ਜਿਹੜੀ ਸਿਲਾਈ ਮੈਂ ਇੱਥੋਂ ਤੱਕ ਬਣਾ ਲਈ ਆ। ਇੱਥੇ ਸਾਡੇ ਗਲੇ ਦਾ ਕੁੰਡਾ ਵਾ, ਇਹ ਕੁੰਡਾ ਸਿੱਧਾ ਵਾ। ਜਦੋਂ ਵੀ ਤੁਸੀਂ ਇਹ ਡਬਲ ਬਾਰਡਰ ਬਣਾਉਣਾ, ਇਹਦੇ ਸਾਈਡਾਂ ਤੇ ਪੁੱਠੇ ਕੁੰਡੇ ਆਉਣੇ ਚਾਹੀਦੇ ਆ। ਵੇਖੋ, ਮੇਰਾ ਇੱਧਰ ਪੁੱਠਾ ਵਾ, ਇਹ ਗਲੇ ਵਾਲਾ ਸਿੱਧਾ ਵਾ। ਦੂਸਰੀ ਸਾਈਡ ਵੀ ਇਹ ਮੇਰਾ ਸਿੱਧਾ ਕੁੰਡਾ, ਉਹਦੇ ਲਾਗੇ ਪੁੱਠਾ ਕੁੰਡਾ। ਇਹਨੂੰ ਮੈਂ ਬਿਨਾਂ ਬਣਾਏ ਲਾਹ ਲਿਆ ਪੁੱਠੇ ਕੁੰਡੇ ਨੂੰ। ਇੱਧਰ ਤੁਹਾਡੇ ਸਿੱਧੇ ਕੁੰਡੇ ਨਹੀਂ ਆਉਣੇ ਚਾਹੀਦੇ ਜਦੋਂ ਤੁਸੀਂ ਡਬਲ ਬਾਰਡਰ ਕਰਨਾ ਗਲੇ ਦਾ। ਇਹਦੇ ਸਾਈਡਾਂ ਤੇ ਪੁੱਠੇ ਕੁੰਡੇ ਆਉਣੇ ਚਾਹੀਦੇ। ਇਹ ਕੁੰਡਾ ਹੁਣ ਸਿੱਧਾ ਲਿਆ, ਇਹ ਸਿੱਧਾ ਵਾ ਜਿਹੜਾ ਗਲੇ ਵਾਲਾ ਕੁੰਡਾ। ਵੇਖੋ, ਜਿੱਥੇ ਜੰਜੀਰੀ ਬਣਦੀ, ਇਹ ਕੁੰਡੇ ਨੂੰ ਸਿੱਧਾ ਬਣਾ ਲੈਣਾ। ਧਾਗਾ ਆਪਣੇ ਵੱਲ ਨੂੰ ਕਰਨਾ। ਅੱਗੇ ਮੇਰਾ ਕੁੰਡਾ ਪੁੱਠਾ, ਤੁਹਾਡਾ ਵੀ ਇੱਥੇ ਪੁੱਠਾ ਆਉਣਾ ਚਾਹੀਦਾ। ਇਹਨੂੰ ਐਸੇ ਤਰ੍ਹਾਂ ਹੀ ਸਲਿੱਪ ਕਰ ਲੈਣਾ। ਅੱਗੇ ਫਿਰ ਸਿੱਧੇ ਕੁੰਡੇ ਨੂੰ ਸਿੱਧਾ ਬਣਾ ਲੈਣਾ, ਪੁੱਠੇ ਕੁੰਡੇ ਨੂੰ ਸਲਿੱਪ ਕਰ ਲੈਣਾ। ਇਹ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਉਣੀ, ਸਿਰਫ ਜਿੱਥੇ ਗਲੇ ਵਾਲਾ ਕੁੰਡਾ, ਜਿੱਥੇ ਜੰਜੀਰੀ ਬਣਦੀ, ਉਹਦੇ ਲਾਗੇ ਦੋ ਪੁੱਠੇ ਕੁੰਡੇ ਆਉਣੇ ਚਾਹੀਦੇ। ਮੈਂ ਸਾਰੀ ਸਿਲਾਈ ਇੱਥੋਂ ਤੱਕ ਬਣਾ ਕੇ ਫਿਰ ਤੁਹਾਨੂੰ ਦਿਖਾਉਣੀ। ਇੱਥੋਂ ਤੱਕ ਮੇਰੀ ਪਹਿਲੀ ਸਿਲਾਈ ਕੰਪਲੀਟ ਹੋ ਜਾਣੀ ਆ। ਇਹ ਮੈਂ ਪੂਰੀ ਕਰਕੇ ਫਿਰ ਤੁਹਾਨੂੰ ਦਿਖਾਉਣੀ ਆ। ਵੇਖੋ, ਮੇਰੀ ਇੱਕ ਸਿਲਾਈ ਕੰਪਲੀਟ ਹੋ ਗਈ ਇੱਥੋਂ ਤੱਕ, ਇੱਥੋਂ ਹੀ ਸ਼ੁਰੂ ਕੀਤਾ ਸੀ। ਹੁਣ ਇਸੇ ਤਰ੍ਹਾਂ ਮੈਂ ਦੋ ਸਿਲਾਈਆਂ ਹੋਰ ਬਣਾਵਾਂਗੀ। ਫਿਰ ਇੱਥੋਂ ਸ਼ੁਰੂ ਕਰਕੇ ਇੱਧਰ ਤੱਕ, ਇੱਥੇ ਆਣ ਕੇ ਫਿਰ ਦੂਸਰੀ ਸਿਲਾਈ ਖਤਮ ਹੋ ਜਾਣੀ। ਦੁਬਾਰਾ ਫਿਰ ਇਹਨੂੰ ਇਸੇ ਤਰ੍ਹਾਂ ਹੀ ਬਣਾਉਣਾ। ਇਹ ਤੀਸਰੀ ਸਿਲਾਈ, ਇਹ ਤਿੰਨ ਸਿਲਾਈਆਂ ਬਣਾ ਕੇ ਫਿਰ ਮੈਂ ਸੂਈ ਨਾਲ ਗਲਾ ਕਿਵੇਂ ਬੰਦ ਕੀਤਾ ਜਾਂਦਾ, ਉਹ ਤੁਹਾਨੂੰ ਦੱਸਾਂਗੀ। ਇਸੇ ਤਰ੍ਹਾਂ ਹੀ ਬਣਾਉਂਦੇ ਹੋਏ ਮੈਂ ਕੰਪਲੀਟ ਕਰਾਂਗੀ। ਆਹ ਵੇਖੋ, ਗਲੇ ਦੀਆਂ ਮੈਂ ਤਿੰਨ ਸਿਲਾਈਆਂ ਡਬਲ ਬਾਰਡਰ ਕਰਕੇ ਬਣਾ ਲਿਆ ਵਾ। ਆਹ ਵੇਖੋ, ਤੁਹਾਨੂੰ ਮੈਂ ਨੇੜੇ ਤੋਂ ਦਿਖਾਉਣੀ ਆ। ਜਦੋਂ ਤੁਸੀਂ ਸਿੱਧਾ ਕੁੰਡਾ ਬਣਾਓਗੇ, ਪੁੱਠਾ ਕੁੰਡਾ ਬਿਨਾਂ ਬਣਾਏ ਲਾਹੋਗੇ, ਇਸ ਤਰੀਕੇ ਨਾਲ ਇਹ ਉੱਭਰਿਆ ਉੱਭਰਿਆ ਜਿਹਾ ਆਉਣਾ ਵਾ। ਛੇ ਸਿਲਾਈਆਂ ਮੈਂ ਬਣਾਈਆਂ ਵਾ ਗਲੇ ਦੀਆਂ, ਇੱਕ ਸਿੱਧਾ ਇੱਕ ਪੁੱਠਾ ਬਣਾਉਂਦੇ ਹੋਏ। ਤਿੰਨ ਸਿਲਾਈਆਂ ਮੈਂ ਇਹ ਬਣਾਈਆਂ ਵਾ। ਸਿੱਧਾ ਕੁੰਡਾ ਉਣਨਾ, ਪੁੱਠੇ ਕੁੰਡੇ ਨੂੰ ਨਹੀਂ ਬਣਾਉਣਾ ਇਹ ਡਬਲ ਬਾਰਡਰ ਕਰਨ ਵਾਸਤੇ।
ਟੋਟਲ ਗਲੇ ਦੀਆਂ 9 ਸਲਾਈਆਂ ਬਣ ਗਈਆਂ ਵਾ। ਹੁਣ ਇਹਨੂੰ ਸੂਈ ਨਾਲ ਬੰਦ ਕਰਨਾ ਵਾ। ਜਿੰਨਾ ਸਾਨੂੰ ਧਾਗਾ ਚਾਹੀਦਾ, ਵੇਖੋ ਤੁਸੀਂ ਇਸ ਤਰੀਕੇ ਨਾਲ ਧਾਗਾ ਨਾਪ ਸਕਦੇ ਹੋ, ਇਸ ਤਰੀਕੇ ਨਾਲ। ਆ ਵੇਖੋ, ਇੰਨਾ ਧਾਗਾ ਸਾਨੂੰ ਚਾਹੀਦਾ ਵਾ, ਇਹ ਤੋਂ ਥੋੜ੍ਹਾ ਵੱਧ ਧਾਗਾ ਹੀ ਲਵਾਂਗੇ। ਇਹ ਸੂਈ ਵਿੱਚ ਪਾ ਲੈਣਾ ਵਾ ਧਾਗਾ। ਜਿੱਥੋਂ ਅਸੀਂ ਇਹਨੂੰ ਬਣਾਉਣਾ ਸ਼ੁਰੂ ਕੀਤਾ ਵਾ, ਉੱਥੋਂ ਹੀ ਅਸੀਂ ਇਹਨੂੰ ਬੰਦ ਕਰਨਾ ਹੁਣ ਸ਼ੁਰੂ ਕਰਨਾ ਵਾ। ਆ ਵੇਖੋ, ਹੁਣ ਇਹ ਸਾਡੇ ਕੋਲ ਪਹਿਲਾ ਸਿੱਧਾ ਕੁੰਡਾ ਵਾ। ਇਹ ਜਿਹੜਾ ਸਿੱਧਾ ਕੁੰਡਾ, ਇਹਨੂੰ ਇਸ ਤਰੀਕੇ ਨਾਲ, ਜਿਵੇਂ ਪੁੱਠਾ ਕੁੰਡਾ ਬਣਾਈਦਾ, ਇਹਨੂੰ ਇਸ ਤਰੀਕੇ ਨਾਲ ਲਾਉਣਾ ਸਿੱਧੇ ਕੁੰਡੇ ਨੂੰ। ਅੱਗੇ ਆ ਗਿਆ ਪੁੱਠਾ ਕੁੰਡਾ, ਜਿਹੜਾ ਬਣਾਇਆ ਨਹੀਂ ਕੁੰਡਾ, ਇਹਨੂੰ ਸਲਿੱਪ ਕੀਤਾ ਸੀ। ਇਹ ਕੁੰਡੇ ਨੂੰ ਇਸ ਤਰੀਕੇ ਨਾਲ, ਜਿਵੇਂ ਸਿੱਧਾ ਕੁੰਡਾ ਬਣਾਈਦਾ, ਇਸ ਤਰੀਕੇ ਨਾਲ ਸੂਈ ਨੂੰ ਪਾਉਣਾ। ਇਹ ਕੁੰਡਾ ਹੇਠਾਂ ਸੁੱਟ ਦੇਣਾ। ਇਹ ਦੋ ਕੁੰਡੇ ਬੰਦ ਹੋ ਗਏ। ਹੁਣ ਇਹ ਜਿਹੜਾ ਕੁੰਡਾ ਸਿੱਧਾ ਸੀ, ਇਹਨੂੰ ਇਸ ਤਰੀਕੇ ਨਾਲ ਹੇਠੋਂ ਚੁੱਕਣਾ। ਇਹ ਜਿਹੜਾ ਅੱਗੇ ਸਿੱਧਾ ਕੁੰਡਾ ਆ ਗਿਆ, ਸਿੱਧੇ ਕੁੰਡੇ ਨੂੰ ਜਿਵੇਂ ਪੁੱਠਾ ਕੁੰਡਾ ਬਣਾਈਦਾ, ਇਸ ਤਰੀਕੇ ਨਾਲ ਇਹਨੂੰ ਬਣਾ ਦੇਣਾ। ਇਹਨੂੰ ਹੇਠਾਂ ਸੁੱਟ ਦੇਣਾ। ਨਾ ਇਹਨੂੰ ਬਹੁਤਾ ਕੱਸਣਾ, ਨਾ ਢਿੱਲਾ ਰੱਖਣਾ। ਅੱਗੇ ਆ ਵੇਖੋ, ਪਿੱਛਿਓਂ ਦੀ ਆ ਜਿਹੜਾ ਪੁੱਠਾ ਕੁੰਡਾ ਸਲਿੱਪ ਕੀਤਾ ਸੀ, ਲੱਭਣ ਡਿਆ। ਪੁੱਠੇ ਕੁੰਡੇ ਦੇ ਵਿੱਚ ਜਿਹੜਾ ਸਲਿੱਪ ਕੀਤਾ ਸੀ, ਇਹ ਜਿਹੜਾ ਕੁੰਡਾ ਅੱਗੇ ਸਲਿੱਪ ਕੀਤਾ ਸੀ ਪੁੱਠਾ, ਇਹਨੂੰ ਜਿਵੇਂ ਸਿੱਧਾ ਕੁੰਡਾ ਬਣਾਈਦਾ, ਉਸ ਤਰੀਕੇ ਸੂਈ ਨੂੰ ਪਾਉਣਾ। ਇਹਨੂੰ ਹੇਠਾਂ ਸੁੱਟ ਦੇਣਾ। ਇਸੇ ਤਰ੍ਹਾਂ ਹੀ ਸਾਰਾ ਤੁਸੀਂ ਗਲਾ ਬੰਦ ਕਰਨਾ। ਅੱਗੇ ਫਿਰ ਇਹ ਜਿਹੜਾ ਸਿੱਧਾ ਕੁੰਡਾ, ਇਹਨੂੰ ਫਿਰ ਹੇਠੋਂ ਆ ਵੇਖੋ ਚੁੱਕ ਲੈਣਾ ਸੂਈ ਤੇ ਇਸ ਤਰੀਕੇ ਨਾਲ, ਇਹ ਸਾਫ਼ ਲੱਭਦਾ ਵਾ। ਅੱਗੇ ਸਿੱਧਾ ਕੁੰਡਾ ਵਾ, ਸਿੱਧੇ ਕੁੰਡੇ ਨੂੰ ਜਿਵੇਂ ਪੁੱਠਾ ਕੁੰਡਾ ਉਣੀਦਾ, ਉਸ ਤਰੀਕੇ ਨਾਲ ਫੜਨਾ। ਇਹਨੂੰ ਹੇਠਾਂ ਸੁੱਟ ਦੇਣਾ।
ਅੱਗੇ ਫਿਰ ਪਿੱਛੇ ਆ ਵੇਖੋ, ਜਿਹੜਾ ਪੁੱਠਾ ਕੁੰਡਾ ਉਹ ਸਾਫ਼ ਹੀ ਲੱਭਦਾ ਵਾ, ਇਹਨੂੰ ਸਿਲਾਈ ਤੇ ਲੈਣਾ। ਉਧਰੋਂ ਜਿਹੜਾ ਸਲਿੱਪ ਕੀਤਾ ਪੁੱਠਾ ਕੁੰਡਾ ਵਾ, ਇਹਨੂੰ ਸਿੱਧੇ ਜਿਵੇਂ ਸਿੱਧਾ ਕੁੰਡਾ ਬਣਾਈਦਾ ਉਵੇਂ ਲੈਣਾ। ਇਹਨੂੰ ਵੀ ਸਿਲਾਈ ਤੋਂ ਹੇਠਾਂ ਸੁੱਟ ਦੇਣਾ। ਆ ਵੇਖੋ, ਇਸ ਤਰੀਕੇ ਨਾਲ ਬਾਰਡਰ ਬੰਦ ਹੋਣ ਡਿਆ। ਅੱਗੇ ਫਿਰ ਇਹ ਜਿਹੜਾ ਸਿੱਧਾ ਕੁੰਡਾ ਵਾ, ਇਹਨੂੰ ਸਿਲਾਈ ਤੇ ਇਸ ਤਰੀਕੇ ਨਾਲ ਫੜਨਾ। ਅੱਗੇ ਸਿੱਧੇ ਕੁੰਡੇ ਨੂੰ ਪੁੱਠੇ ਕੁੰਡੇ ਵਾਂਗੂ ਜਿਵੇਂ ਪੁੱਠਾ ਕੁੰਡਾ ਬਣਾਈਦਾ ਉਵੇਂ ਫੜਨਾ। ਇਹਨੂੰ ਹੇਠਾਂ ਸੁੱਟ ਦੇਣਾ। ਅੱਗੇ ਫਿਰ ਪਿੱਛਿਓਂ ਦੀ ਜਿਹੜਾ ਪੁੱਠਾ ਕੁੰਡਾ ਉਹ ਲੱਭਣ ਡਿਆ ਸਾਫ਼, ਜਿਹੜਾ ਸਲਿੱਪ ਕੀਤਾ ਸੀ। ਇੱਧਰੋਂ ਸਲਿੱਪ ਕੀਤੇ ਕੁੰਡੇ ਨੂੰ ਜਿਵੇਂ ਸਿੱਧਾ ਕੁੰਡਾ ਬਣਾਈਦਾ ਇਸ ਤਰੀਕੇ ਨਾਲ ਲੈਣਾ। ਆ ਵੇਖੋ, ਗਲਾ ਬੰਦ ਹੋਣ ਡਿਆ। ਆ ਵੇਖੋ, ਸਾਫ਼ ਲੱਭਦਾ ਵਾ ਇਹ। ਉਧਰੋਂ ਇਹ ਸਿੱਧਾ ਕੁੰਡਾ ਵਾ, ਜਿਵੇਂ ਪੁੱਠਾ ਕੁੰਡਾ ਬਣਾਈਦਾ ਸਲਾਈਆਂ ਤੇ ਉਸ ਤਰੀਕੇ ਨਾਲ ਸੂਈ ਨੂੰ ਪਾਉਣਾ। ਅੱਗੇ ਫਿਰ ਜਿਹੜਾ ਕੁੰਡਾ ਸਲਿੱਪ ਕੀਤਾ ਸੀ ਪੁੱਠਾ, ਆ ਵੇਖੋ ਉਹ ਲੱਭਣ ਡਿਆ, ਉਹਨੂੰ ਫੜਨਾ। ਉਧਰੋਂ ਦੀ ਇਹ ਸਲਿੱਪ ਕੀਤਾ ਕੁੰਡਾ ਵਾ, ਇਹਨੂੰ ਇਸ ਤਰੀਕੇ ਨਾਲ ਸੂਈ ਨੂੰ ਪਾਉਣਾ ਜਿਵੇਂ ਸਿੱਧਾ ਕੁੰਡਾ ਬਣਾਈਦਾ। ਇਹਨੂੰ ਹੇਠਾਂ ਸੁੱਟ ਦੇਣਾ। ਨਾ ਇਹਨੂੰ ਬਹੁਤਾ ਕੱਸਣਾ, ਨਾ ਇਹਨੂੰ ਬਹੁਤਾ ਢਿੱਲਾ ਰੱਖਣਾ, ਇਹਨੂੰ ਹਿਸਾਬ ਦਾ ਹੀ ਰੱਖਣਾ। ਅੱਗੇ ਫਿਰ ਸਿੱਧੇ ਕੁੰਡੇ ਨੂੰ ਸਿਲਾਈ ਤੇ ਫੜਨਾ, ਆਹ ਜਿਹੜਾ ਹੇਠਾਂ ਸਿੱਧਾ ਕੁੰਡਾ ਲੱਭਣ ਡਿਆ ਵਾ। ਉਧਰੋਂ ਸਿੱਧੇ ਕੁੰਡੇ ਨੂੰ ਸੂਈ ਨੂੰ ਇਸ ਤਰੀਕੇ ਨਾਲ ਪਾਉਣਾ ਜਿਵੇਂ ਪੁੱਠਾ ਕੁੰਡਾ ਬਣਾਈਦਾ ਵਾ। ਇਹਨੂੰ ਹੇਠਾਂ ਸੁੱਟ ਦੇਣਾ। ਅੱਗੇ ਫਿਰ ਪਿੱਛਿਓਂ ਦੀ ਪੁੱਠਾ ਕੁੰਡਾ ਲੱਭਣ ਡਿਆ ਵਾ। ਆ ਵੇਖੋ, ਜਿਹੜਾ ਕੁੰਡਾ ਸਲਿੱਪ ਕੀਤਾ ਇਹਨੂੰ ਲੈ ਲੈਣਾ, ਇਹਨੂੰ ਹੇਠਾਂ ਸੁੱਟ ਦੇਣਾ। ਆ ਵੇਖੋ, ਗਲਾ ਬੰਦ ਹੋਣ ਡਿਆ ਵਾ। ਸਾਰਾ ਗਲਾ ਇਸੇ ਤਰ੍ਹਾਂ ਹੀ ਤੁਸੀਂ ਬੰਦ ਕਰਨਾ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਗਲਾ ਬੰਦ ਹੁੰਦਾ ਵਾ, ਬਹੁਤ ਹੀ ਸੋਹਣਾ ਲੱਗਦਾ ਏ। ਅੱਗੇ ਫਿਰ ਆ ਵੇਖੋ, ਜਿਹੜਾ ਕੁੰਡਾ ਆ ਵੇਖੋ ਲੱਭਣ ਡਿਆ ਸਲਿੱਪ ਕੀਤਾ ਕੁੰਡਾ। ਅੱਗੇ ਇਹ ਵੀ ਕੁੰਡਾ ਪੁੱਠਾ ਵਾ ਜਿਹੜਾ ਸਲਿੱਪ ਕੀਤਾ, ਇਹਨੂੰ ਸਿੱਧੇ ਵਾਂਗੂ ਜਿਵੇਂ ਸਿੱਧਾ ਕੁੰਡਾ ਬਣਾਈਦਾ ਉਸ ਤਰੀਕੇ ਨਾਲ ਸੂਈ ਨੂੰ ਪਾਉਣਾ।
ਅੱਗੇ ਫਿਰ ਸਿੱਧੇ ਕੁੰਡੇ ਨੂੰ ਆ ਵੇਖੋ ਸੂਈ ਵਿੱਚੋਂ ਦੀ ਪਾਉਣੀ, ਉਧਰੋਂ ਦੂਸਰੇ ਕੁੰਡੇ ਦੇ ਜਿਵੇਂ ਪੁੱਠਾ ਕੁੰਡਾ ਬਣਾਈਦਾ ਇਸ ਤਰੀਕੇ ਨਾਲ ਪਾਉਣਾ ਇਹਨੂੰ, ਨਾ ਇਹਨੂੰ ਕੱਸਣਾ ਨਾ ਬਹੁਤਾ ਢਿੱਲਾ ਹੀ ਰੱਖਣਾ। ਅੱਗੇ ਫਿਰ ਪਿੱਛਿਓਂ ਦੀ ਆ ਵੇਖੋ ਪੁੱਠੇ ਕੁੰਡੇ ਨੂੰ ਫੜ ਲੈਣਾ, ਸਲਿੱਪ ਕੀਤੇ ਕੁੰਡੇ ਨੂੰ ਜਿਵੇਂ ਸਿੱਧਾ ਕੁੰਡਾ ਸਲਾਈਆਂ ਨਾਲ ਬਣਾਈਦਾ ਵਾ ਉਸ ਤਰੀਕੇ ਨਾਲ ਲੈਣਾ। ਸਿੱਧੇ ਕੁੰਡੇ ਨੂੰ ਫੜਨਾ, ਅਗਲੇ ਸਿੱਧੇ ਕੁੰਡੇ ਨੂੰ ਜਿਵੇਂ ਪੁੱਠਾ ਕੁੰਡਾ ਬਣਾਈਦਾ ਇਸ ਤਰੀਕੇ ਨਾਲ ਲੈਣਾ। ਪੁੱਠੇ ਕੁੰਡੇ ਨੂੰ ਪਿੱਛਿਓਂ ਦੀ ਲੈਣਾ, ਅੱਗੇ ਵੀ ਪੁੱਠਾ ਕੁੰਡਾ ਜਿਹੜਾ ਸਲਿੱਪ ਕੀਤਾ ਇਹਨੂੰ ਸਿੱਧੇ ਵਾਂਗੂ ਲੈਣਾ। ਆ ਵੇਖੋ ਇੰਨੇ ਕੁ ਕੁੰਡੇ ਬੰਦ ਹੋ ਗਏ ਆ। ਇਸੇ ਤਰ੍ਹਾਂ ਹੀ ਤੁਸੀਂ ਸਾਰੇ ਕੁੰਡਿਆਂ ਨੂੰ ਬੰਦ ਕਰਨਾ ਇਹਨੂੰ ਡਬਲ ਬਾਰਡਰ ਨੂੰ। ਆ ਵੇਖੋ ਅੱਗੇ ਫਿਰ ਸਿੱਧਾ ਕੁੰਡਾ ਵਾ, ਫਿਰ ਇਹ ਸਿੱਧੇ ਕੁੰਡੇ ਨੂੰ ਇਸ ਤਰੀਕੇ ਨਾਲ ਲੱਭਣ ਡਿਆ ਇਹਨੂੰ ਲੈਣਾ, ਅਗਲੇ ਸਿੱਧੇ ਕੁੰਡੇ ਨੂੰ ਜਿਵੇਂ ਪੁੱਠਾ ਸਿਲਾਈ ਤੇ ਬਣਾਈਦਾ ਇਸ ਤਰੀਕੇ ਨਾਲ ਫੜਨਾ, ਇਹਨੂੰ ਹੇਠਾਂ ਸੁੱਟ ਦੇਣਾ। ਅੱਗੇ ਫਿਰ ਆਪਕੋ ਪਿੱਛਿਓਂ ਦੀ ਲੱਭਣ ਡਿਆ ਜਿਹੜਾ ਕੁੰਡਾ ਸਲਿੱਪ ਕੀਤਾ ਸੀ ਇਹਨੂੰ ਲੈਣਾ, ਅੱਗੇ ਪੁੱਠਾ ਕੁੰਡਾ ਆ ਗਿਆ ਸਲਿੱਪ ਕੀਤਾ, ਇਹਨੂੰ ਇਸ ਤਰੀਕੇ ਨਾਲ ਜਿਵੇਂ ਸਿੱਧਾ ਕੁੰਡਾ ਬਣਾਈਦਾ ਇਸ ਤਰੀਕੇ ਨਾਲ ਸਿਲਾਈ ਨੂੰ ਪਾਉਣਾ, ਇਹਨੂੰ ਹੇਠਾਂ ਸੁੱਟ ਦੇਣਾ। ਇਹ ਗਲਾ ਸਾਰਾ ਇਸੇ ਤਰ੍ਹਾਂ ਹੀ ਤੁਸੀਂ ਬੰਦ ਕਰਨਾ। ਇਹ ਮੈਂ ਕਰਕੇ ਤੁਹਾਨੂੰ ਕੁੰਡਾ ਉੱਥੋਂ ਤੱਕ ਤੁਹਾਨੂੰ ਮੈਂ ਬਣਾ ਕੇ ਇਸੇ ਤਰ੍ਹਾਂ ਹੀ ਦਿਖਾਉਣੀ ਆ। ਆਹ ਵੇਖੋ ਇੰਨਾ ਗਲਾ ਮੈਂ ਬੰਦ ਕਰ ਲਿਆ ਵਾ। ਹੁਣ ਆ ਗਏ ਆਪਾਂ ਜੰਜੀਰੀ ਵਾਲੇ ਗਲੇ ਤੇ। ਇੱਥੇ ਮੇਰਾ ਪੁੱਠਾ ਕੁੰਡਾ ਸੀ, ਆਹ ਵੇਖੋ ਸਿੱਧੇ ਕੁੰਡੇ ਨੂੰ ਆਹ ਵੇਖੋ ਹੇਠੋਂ ਚੁੱਕਣਾ, ਇਹ ਜਿਹੜਾ ਸਿੱਧਾ ਕੁੰਡਾ ਇਹਨੂੰ ਇਸ ਤਰੀਕੇ ਨਾਲ ਜਿਵੇਂ ਪੁੱਠਾ ਕੁੰਡਾ ਬਣਾਈਦਾ ਉਸ ਤਰੀਕੇ ਨਾਲ ਲੈਣਾ, ਪੁੱਠੇ ਕੁੰਡੇ ਨੂੰ ਪਿੱਛੋਂ ਦੀ ਲੈਣਾ। ਆਹ ਵੇਖੋ ਇਹ ਲੱਭਦਾ ਸਾਫ਼, ਉਧਰੋਂ ਇਹ ਸਲਿੱਪ ਕੀਤਾ ਕੁੰਡਾ ਇਹਨੂੰ ਇਸ ਤਰੀਕੇ ਨਾਲ ਸੂਈ ਨੂੰ ਵਿੱਚੋਂ ਦੀ ਪਾਉਣਾ, ਇਹਨੂੰ ਹੇਠਾਂ ਸੁੱਟ ਦੇਣਾ। ਆਹ ਵੇਖੋ ਇੰਨਾ ਕੁ ਗਲਾ ਰਹਿ ਗਿਆ, ਮੈਂ ਇੰਨਾ ਕੁ ਗਲਾ ਬੰਦ ਕਰਕੇ ਫਿਰ ਤੁਹਾਨੂੰ ਗਲਾ ਦਿਖਾਉਣੀ ਕਿ ਕਿਵੇਂ ਦਾ ਬਣਿਆ। ਆਹ ਵੇਖੋ ਗਲਾ ਬਣ ਗਿਆ ਵਾ, ਵੇਖੋ ਕਿੰਨਾ ਸੋਹਣਾ ਗਲਾ ਬਣ ਕੇ ਆਇਆ ਵਾ। ਆਹ ਵੇਖੋ ਇਹ ਗਲਾ ਤੁਸੀਂ ਇਸ ਤਰੀਕੇ ਨਾਲ ਡਬਲ ਬਾਰਡਰ ਬੰਦ ਕਰੋਗੇ, ਬੱਚੇ ਨੂੰ ਗਲਾ ਬਹੁਤ ਆਸਾਨੀ ਨਾਲ ਆ ਜਾਂਦਾ ਵਾ। ਇਹ ਗਲਾ ਟਾਈਟ ਨਹੀਂ ਹੋਣਾ, ਨਾ ਹੀ ਖੁੱਲ੍ਹਾ ਹੋਣਾ, ਨਾ ਹੀ ਟਾਈਟ ਹੀ ਹੋਣਾ ਵਾ। ਆਹ ਵੇਖੋ ਗਲੇ ਦੀ ਸ਼ੇਪ ਕਿੰਨੀ ਸੋਹਣੀ ਬਣ ਕੇ ਆਈ ਆ। ਆਹ ਦੇਖੋ ਵੇਖੋ ਵੀ ਨੈਕ ਕਿੰਨਾ ਸੋਹਣਾ ਬਣਿਆ ਵਾ। ਤੁਸੀਂ ਵੀ ਇਸ ਤਰੀਕੇ ਨਾਲ ਇਹਨੂੰ ਗਲੇ ਨੂੰ ਬਣਾ ਕੇ ਡਬਲ ਬਾਰਡਰ ਬਣਾ ਕੇ ਬੰਦ ਕਰ ਸਕਦੇ ਹੋ। ਤੁਹਾਡੇ ਬੱਚਿਆਂ ਨੂੰ ਗਲਾ ਟਾਈਟ ਨਹੀਂ ਆਵੇਗਾ। ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.